ਸਜਾਈ। ਅੱਜ ਮੈਂ ਬਾਕੀ ਸਾਰੀ ਗੱਲਾਂ ਛੱਡ ਕੇ ਸਿਰਫ ਇਸ ਗਰਾਊਂਡ ਦੀ ਗੱਲ 2 ਮਿੰਟ ਦੇ ਵਿੱਚ ਖਤਮ ਕਰ ਦੇਣੀ ਆ। ਇਸ ਗਰਾਊਂਡ ਵਾਸਤੇ ਇਹ ਖੇਡ ਨਰਸਰੀ ਜਿਹੜੀ ਅਪਰੂਵ ਹੋ ਗਈ ਆ। ਸ਼ੰਕਰ ਦੇ ਵਿੱਚ ਮੇਰੇ ਹਲਕੇ ਦੀ ਪਹਿਲੀ ਖੇਡ ਨਰਸਰੀ ਬਣਨ ਜਾ ਰਹੀ ਆ, ਜਿਹਦੇ ਤੇ 1 ਤੇ 14 ਲੱਖ ਰੁਪਈਆ ਖਰਚ ਕੀਤਾ ਜਾਏਗਾ, ਜਿਹਦੇ ਤੇ ਕੰਮ ਸ਼ੁਰੂ ਵੀ ਇਸ ਟੂਰਨਾਮੈਂਟ ਦਾ ਕਰਕੇ ਅਸੀਂ ਥੋੜਾ ਡਿਲੇ ਕੀਤਾ ਸੀ। ਇਹਦੇ ਵਿੱਚ RO system ਹੋਏਗਾ, ਪੀਣ ਵਾਲਾ ਪਾਣੀ, ਉਸ ਤੋਂ ਬਾਅਦ ਬਾਥਰੂਮ ਬਣਨਗੇ, ਨਾਲ ਦੀ ਨਾਲ ਇੱਥੇ ਨਰਸਰੀ ਹੋਸਟਲ ਵੀ ਬਣੂਗਾ। ਜਿਹੜੇ ਬੱਚੇ ਦੂਰ ਤੋਂ ਆਉਣਗੇ, ਉਹਨਾਂ ਨੂੰ ਇੱਥੇ ਰੱਖਣ ਵਾਸਤੇ ਹੋਸਟਲ ਬਣਨਾ, ਕੋਚ ਰੱਖਿਆ ਜਾਏਗਾ। ਇਸ ਗਰਾਊਂਡ ਦੇ ਵਿੱਚ ਸਪ੍ਰਿੰਕਲ ਸਿਸਟਮ ਲੱਗੇਗਾ ਪਾਣੀ ਸਾਰੇ ਗਰਾਊਂਡ ਨੂੰ ਦੇਣ ਵਾਸਤੇ। ਵੱਡੀਆਂ ਜਿਹੜੀਆਂ ਲਾਈਟਸ ਨੇ ਹੈਲੋਜਨ ਸਿਸਟਮ ਖੇਡਣ ਵਾਸਤੇ, ਉਹ ਲਾਈਆਂ ਜਾਣਗੀਆਂ। ਮੀਂਹ ਦੇ ਪਾਣੀ ਦੀ ਸਾਂਭ ਸੰਭਾਲ ਵੀ ਗਰਾਊਂਡ ਦੇ ਵਿੱਚ ਹੀ ਕੀਤੀ ਜਾਏਗੀ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸ਼ੰਕਰ ਵਧਾਈ ਦਾ ਪਾਤਰ ਕਿ ਮੇਰੇ ਹਲਕੇ ਦਾ ਇਹ ਪਹਿਲਾ ਪ੍ਰੋਜੈਕਟ ਆ ਖੇਡ ਨਰਸਰੀ ਦੇ ਤੌਰ ਤੇ ਜਿਹੜਾ ਪਾਸ ਹੋਇਆ। ਮੈਂ ਆਸ ਕਰਦੀ ਹਾਂ ਕਿ ਆਉਣ ਵਾਲਾ ਜਿਹੜਾ ਤੁਹਾਡਾ ਟੂਰਨਾਮੈਂਟ ਹੋਏਗਾ, ਉਦੋਂ ਤੱਕ ਅਸੀਂ ਇਹ ਸਾਰੀ ਗਰਾਊਂਡ ਜਿਹੜੀ ਉਹ ਡਿਵੈਲਪ ਕਰ ਲਾਂਗੇ। ਬਹੁਤ ਬਹੁਤ ਅੱਜ ਦੇ ਇਸ ਟੂਰਨਾਮੈਂਟ ਦੀਆਂ ਤੁਹਾਨੂੰ ਸਭ ਨੂੰ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਗਰ ਸ਼ੰਕਰ ਦੇ ਵਿੱਚ ਇਹ ਪਹਿਲਾ ਪ੍ਰੋਜੈਕਟ ਆਉਣ ਤੇ। ਧੰਨਵਾਦ ਜੀ ਇੱਕ ਵਾਰੀ ਫੇਰ ਤੋਂ ਸਾਰੇ NRI ਵੀਰਾਂ ਦਾ। ਕੇਐਸ ਮੱਖਣ ਜੀ ਸਾਡਾ ਸਟਾਰ ਹੈ ਇਹ, ਔਰ ਸਾਡੇ ਸਾਰੇ NRI ਵੀਰ ਤੇ ਨਾਲ ਦੀ ਨਾਲ ਜਿਹੜੇ ਮਹਾਨ ਕਬੱਡੀ ਪਲੇਅਰ ਨੇ, ਫੁੱਟਬਾਲ ਇੱਥੇ ਮੁੱਖ ਤੌਰ ਤੇ ਖੇਡਦੇ, ਉਹਨਾਂ ਵਾਸਤੇ ਖੇਡ ਨਰਸਰੀ ਦਾ ਖਾਸ ਤੌਰ ਤੇ ਪ੍ਰਬੰਧ ਹੈ। ਫੁੱਟਬਾਲ ਤੇ ਕਬੱਡੀ ਦੋ ਗੇਮਾਂ ਨੂੰ ਇੱਥੇ ਕੋਚ ਦਿੱਤੇ ਜਾਣਗੇ ਔਰ ਉਹੀ ਜਿਹੜੇ ਬੱਚੇ ਆ ਫੁੱਟਬਾਲ ਤੇ ਕਬੱਡੀ ਦੇ, ਹੋਸਟਲ ਦੇ ਵਿੱਚ ਰੱਖ ਕੇ ਉਹਨਾਂ ਨੂੰ ਇੱਥੇ ਖਿਡਾਇਆ ਵੀ ਜਾਏਗਾ ਔਰ ਇਸ ਸਕੂਲ ਦੇ ਵਿੱਚ ਉਹਨਾਂ ਦੇ ਦਾਖਲੇ ਵੀ ਕਰਨੇ ਹੋਣੇ ਆ ਔਰ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹ ਪ੍ਰੋਜੈਕਟ ਜਿਹੜਾ ਉਹ ਲੈ ਕੇ ਆਵਾਂਗੇ। ਮੈਂ ਹਮੇਸ਼ਾ ਕਹਿੰਦੀ ਕਿ ਸ਼ੰਕਰ ਮੇਰਾ ਪੇਕਾ ਪਿੰਡ ਆ, ਇਸ ਕਰਕੇ ਸ਼ੰਕਰ ਨੂੰ ਮੇਰੇ ਵੱਲੋਂ ਜੋ ਬਣ ਸਕਿਆ ਮੈਂ ਵੱਧ ਤੋਂ ਵੱਧ, ਜਿੰਨਾ ਹੋ ਸਕਿਆ ਮੈਂ ਵੱਧ ਤੋਂ ਵੱਧ ਇਸ ਨਗਰ ਵਾਸਤੇ ਕਰੂੰਗੀ। ਧੰਨਵਾਦ ਜੀ।